ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਵੱਡੀਆਂ ਧਿਰਾਂ ਨੂੰ ਵੀ ਝਟਕੇ ਲੱਗਦੇ ਨਜ਼ਰ ਆ ਰਹੇ ਨੇ। ਤੇ ਹੁਣ ਸ਼੍ਰੋਮਣੀ Akali Dal ਅਤੇ ਕਾਂਗਰਸ ਨੂੰ ਵੀ ਕਈ ਵੱਡੇ ਝਟਕੇ ਲੱਗੇ ਨੇ। ਵੱਖ-ਵੱਖ ਥਾਵਾਂ ਦੇ ਵੱਡੇ ਆਗੂ, ਨਾਮੀ ਲੀਡਰ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ Sunil Jakhar ਜੋ ਪੰਜਾਬ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨੇ ਇਹਨਾਂ ਸਾਰਿਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। Sunil Jakhar ਹੋਰਾਂ ਦਾ ਕਹਿਣਾ ਹੈ ਕਿ ਇਹਦੇ ਨਾਲ ਭਾਜਪਾ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੋਈ ਹੈ ਤੇ ਪੰਜਾਬ ਦੇ ਵਿੱਚ ਭਾਜਪਾ ਦਾ ਪਰਿਵਾਰ ਹੋਰ ਵੀ ਵੱਧ ਗਿਆ ਹੈ। ਸ਼ਾਮਲ ਹੋਣ ਵਾਲੇ ਲੀਡਰਾਂ ਦੇ ਵਿੱਚ ਕਈ ਤਾਂ ਅਜਿਹੇ ਨੇ ਜਿਨ੍ਹਾਂ ਦਾ ਕਾਫੀ ਨਾਮ ਹੈ, ਕਈ ਕਲੱਬਾਂ ਦੇ ਪ੍ਰਧਾਨ ਨੇ, ਕਈ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਵੀ ਉਹ ਸ਼ਾਮਲ ਹੁੰਦੇ ਨੇ। ਖਾਸ ਤੌਰ ਦੇ ਉੱਤੇ ਜਲੰਧਰ ਤੋਂ ਜੈਪਾਲ ਸੈਣੀ ਜੋ ਸ਼੍ਰੋਮਣੀ Akali Dal ਦੇ ਸਕੱਤਰ ਨੇ, ਉਹ ਵੀ ਭਾਜਪਾ ਦੇ ਵਿੱਚ ਚਲੇ ਗਏ ਨੇ। ਇਸ ਤੋਂ ਇਲਾਵਾ ਅਜੇ ਸੈਣੀ ਪ੍ਰਧਾਨ ਸੈਣੀ ਸਮਾਜ ਨੇ ਵੀ ਭਾਜਪਾ ਦਾ ਪੱਲਾ ਫੜ ਲਿਆ ਤੇ ਉਹਨਾਂ ਦੇ ਕਈ ਸਾਥੀ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ ਭਾਜਪਾ ਨੇ ਸੰਨ ਲਾਈ ਹੈ, ਯਾਨੀ ਕਿ ਕਈ ਲੀਡਰਾਂ ਨੂੰ ਆਪਣੇ ਵਿੱਚ ਸ਼ਾਮਲ ਕਰ ਲਿਆ, ਜਿਹਦੇ ਵਿੱਚ ਡਾਕਟਰ ਸੁਰੇਸ਼ ਸੂਦ ਜੋ ਸਾਬਕਾ ਜਨਰਲ ਸਕੱਤਰ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਅੰਮ੍ਰਿਤਸਰ ਤੋਂ, ਉਹਨਾਂ ਨੂੰ ਵੀ ਭਾਜਪਾ ਦੇ ਵਿੱਚ ਸ਼ਾਮਲ ਕਰਵਾ ਦਿੱਤਾ ਹੈ Sunil Jakhar ਨੇ। ਤੇ ਇਸ ਤੋਂ ਇਲਾਵਾ ਐਡਵੋਕੇਟ ਅਜੇ ਅਰੋੜਾ ਜੋ ਕਾਂਗਰਸ ਦੀ ਸੀਟ ਤੋਂ ਦੋ ਵਾਰ ਐਮਸੀ ਦੀ ਚੋਣ ਲੜ ਚੁੱਕੇ ਨੇ, ਤੇ ਇਸ ਤੋਂ ਇਲਾਵਾ ਤਨੁਜ ਅਰੋੜਾ ਜੋ ਯੂਥ ਦੇ ਪ੍ਰਧਾਨ ਨੇ ਕਾਂਗਰਸ ਦੇ, ਉਹ ਵੀ ਭਾਜਪਾ ਦੇ ਵਿੱਚ ਚਲੇ ਗਏ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਵੱਡਾ ਝਟਕਾ ਵੀ ਕਾਂਗਰਸ ਨੂੰ ਲੱਗਿਆ ਹੈ, ਕਿਉਂਕਿ ਕਾਂਗਰਸੀ ਲੀਡਰ ਰਾਣਾ ਗੁਰਜੀਤ ਸਿੰਘ ਦੇ ਕਰੀਬੀ ਰਿਸ਼ਤੇਦਾਰ ਨੇ ਵੀ ਭਾਜਪਾ ਦਾ ਪੱਲਾ ਫੜ ਲਿਆ, ਜਿਨ੍ਹਾਂ ਦਾ ਨਾਮ ਹੈ ਰਾਣਾ ਹਰਦੀਪ ਸਿੰਘ। ਸ਼ਾਹਕੋਟ ਤੋਂ ਉਹਨਾਂ ਨੇ ਇਸ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਉਹਨਾਂ ਦੇ ਜਿਹੜੇ ਪਿਤਾ ਸੀਗੇ ਰਾਣਾ ਮਹਿੰਦਰਜੀਤ ਸਿੰਘ, ਉਹ ਸਿੰਚਾਈ ਵਿਭਾਗ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ। ਤੇ ਇਸ ਤੋਂ ਇਲਾਵਾ ਸੁਖਵਿੰਦਰ ਸਿੰਘ ਰਾਣਾ ਸਾਬਕਾ ਜਨਰਲ ਸਕੱਤਰ ਨੇ ਕਾਂਗਰਸ ਦੇ ਜਲੰਧਰ ਤੋਂ, ਉਹਨਾਂ ਨੇ ਵੀ ਭਾਜਪਾ ਦਾ ਪੱਲਾ ਫੜ ਲਿਆ। ਤੇ ਹੋਰ ਵੀ ਕਈ ਨਾਮ ਨੇ, ਕਈ ਲੀਡਰ ਨੇ, ਅਣਗਿਣਤ ਨਾਮ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਸਾਰੇ ਦੱਸਣੇ ਵੀ ਤੁਹਾਨੂੰ ਜਿਹੜੇ ਆ ਉਹ ਮੁਨਾਸਿਬ ਨਹੀਂ ਹੁੰਦੇ ਕਈ ਵਾਰ। ਪਰ ਭਾਜਪਾ ਲਗਾਤਾਰ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੀ ਹੈ।
ਤੁਸੀਂ ਦੇਖਿਆ ਹਾਲਾਤ ਬਦਲਦੇ, ਤੁਸੀਂ ਦੇਖਿਆ ਛੋਟੇ ਕਮਰੇ 'ਚੋਂ ਵੱਡੇ ਹਾਲ 'ਚ ਆਉਂਦੇ ਦੇਖਿਆ, ਤਾਂ ਮੈਨੂੰ ਲੱਗਦਾ ਹਾਲ ਵੀ ਛੋਟਾ ਪੈ ਜਾਊਗਾ। ਪੰਜਾਬ ਬਹੁਤ ਵੱਡਾ ਹੈ ਤੇ ਪੰਜਾਬ ਦੇ ਅੰਦਰ ਇੱਕ ਖਲਾ ਜਿਹੜੀ ਹੈ, ਪੰਜਾਬ ਦੀ ਜ਼ਿੰਮੇਵਾਰੀ ਲੈਣ ਦੀ ਇੱਕ ਖਲਾ, ਇੰਨਾ ਇੱਕ ਵੈਕਿਊਮ ਜਿਹੜਾ ਕ੍ਰੀਏਟ ਹੈ, ਬਹੁਤ ਵੱਡਾ ਹੈ। ਇਹਨੂੰ ਭਰਨ ਵਾਸਤੇ ਅੱਜ ਲੋਕ ਵੱਖ-ਵੱਖ ਪੰਜਾਬ ਦੇ ਇਲਾਕਿਆਂ 'ਚੋਂ ਆ ਕੇ ਬੀਜੇਪੀ ਨੂੰ ਆਸ ਤੇ ਉਮੀਦ ਨਾਲ ਦੇਖ ਰਹੇ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਆਭਾਰੀ ਹਾਂ।
ਮੈਂ ਆਭਾਰੀ ਹਾਂ ਰਾਣਾ ਹਰਦੀਪ ਜੀ ਦਾ, ਉਹਨਾਂ ਦੇ ਨਾਲ ਆਏ ਸਾਰੇ ਸਾਥੀਆਂ ਦਾ, ਮੈਂ ਆਭਾਰੀ ਹਾਂ ਡਾਕਟਰ ਸਾਹਿਬ ਦਾ, ਮੈਂ ਆਭਾਰੀ ਹਾਂ ਸਾਡੇ ਸ਼ਾਹਕੋਟ ਤੋਂ ਲੈ ਕੇ ਜਲੰਧਰ ਤੋਂ ਲੈ ਕੇ ਅੰਮ੍ਰਿਤਸਰ ਤੋਂ ਲੈ ਕੇ ਹਰੇਕ ਕਾਰਨਰ ਤੋਂ ਭੱਟੀ ਸਾਹਿਬ ਆਪਣੇ ਸਾਥੀ ਲੈ ਕੇ ਆਏ ਹੈ। ਹਰੇਕ ਵਿਅਕਤੀ ਆਪਣੇ ਤੌਰ ਤੇ ਆਪਣੇ ਸਾਥੀਆਂ ਨੂੰ ਅੱਜ ਇਸ ਪੰਜਾਬ ਦੀ ਬਿਹਤਰੀ ਵਾਸਤੇ ਇੱਕ ਇਸ ਮੁਹਿੰਮ 'ਚ ਜੋੜ ਰਹੇ ਹੈ। ਮੈਂ ਸਾਰਿਆਂ ਦਾ ਸਭ ਤੋਂ ਪਹਿਲਾਂ ਤਾਂ ਇੱਥੇ ਆਉਣ ਵਾਸਤੇ ਬੀਜੇਪੀ ਦੇ ਵਿੱਚ ਆ ਕੇ ਸ਼ਾਮਿਲ ਹੋਣ ਦਾ ਜੀ ਆਇਆਂ ਆਖਦਾ, ਧੰਨਵਾਦ ਕਰਦਾ ਤੇ ਇਹਨਾਂ ਨੂੰ ਇਸ ਗੱਲ ਦਾ ਭਰੋਸਾ ਦਵਾਉਣਾ ਵੀ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕਰ ਸਕਾਂਗੇ। ਬਹੁਤ ਵੱਡੀ ਜ਼ਿੰਮੇਵਾਰੀ ਹੈ ਹਰਦੀਪ ਜੀ ਆ ਜਿਹੜੀ ਤੁਹਾਡੇ ਮੋਢਿਆਂ ਤੇ ਪੈਣ ਲੱਗੀ ਹੈ। ਤੁਸੀਂ ਮਿਲ ਕੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਆਪਣੀ ਵੀ ਟੀਮ ਹੈ ਉੱਥੇ ਸ਼ਾਹਕੋਟ ਦੇ ਅੰਦਰ ਰਿੰਕੂ ਜੀ ਬੈਠੇ ਹੈ, ਇਹਨਾਂ ਦੀ ਵੀ ਆ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪੂਰਾ ਉਸ ਇਲਾਕੇ ਦੀ ਜ਼ਿੰਮੇਵਾਰੀ ਸਾਂਭਣੀ ਹੈ, ਇਕੱਲਾ ਸ਼ਾਹਕੋਟ ਨਹੀਂ ਸਾਂਭਣਾ, ਨਾਲ ਸਾਰੇ ਇਲਾਕੇ 'ਚ ਤੁਹਾਡਾ ਤੁਹਾਡਾ ਪ੍ਰਭਾਵ ਜਿਹੜਾ ਹੈ। ਇਸੇ ਤਰ੍ਹਾਂ ਬਾਕੀ ਜਿਹੜੇ ਸਾਥੀ ਆਏ ਹੈ, ਇਹਨਾਂ ਦਾ ਨਾਹਰ ਸਾਹਿਬ ਬੈਠੇ ਹੈ, ਪੀਟੂ ਜੀ ਬੈਠੇ ਹੈ, ਬਾਕੀ ਕਿਹਦਾ ਕਿਹਦਾ ਹੁਣ ਮੈਂ ਤੁਹਾਨੂੰ ਦੱਸਾਂ, ਸਾਰਿਆਂ ਦਾ ਆਪਣੇ ਆਪਣੇ ਇਲਾਕੇ 'ਚ ਪ੍ਰਭਾਵ ਹੈ ਤੇ ਤੁਸੀਂ ਮਿਲ ਜੁਲ ਕੇ ਆਪਾਂ ਇਹਨੂੰ ਕੰਮ ਨੂੰ ਅੱਗੇ ਵਧਾਉਣਾ ਹੈ। ਤੇ ਮੈਨੂੰ ਪੂਰੀ ਇਸ ਗੱਲ ਦੀ ਵਿਸ਼ਵਾਸ ਹੈ ਵੀ ਆਪਾਂ ਜਿਹੜਾ ਦੇਸ਼ ਨੂੰ ਮਜ਼ਬੂਤ ਕਰਨ ਦਾ ਤੇ ਦੇਸ਼ ਦੀ ਮਜ਼ਬੂਤੀ ਦੇ ਅੰਦਰ ਹੀ ਪੰਜਾਬ ਦੀ ਮਜ਼ਬੂਤੀ ਨਿਹਿਤ ਹੈ, ਪੰਜਾਬ ਉਸ ਡਿਵੈਲਪਮੈਂਟ ਤੋਂ ਵਾਂਝਾ ਨਾ ਰਹਿ ਜੇ, ਇਹਦੇ ਵਿੱਚ ਜਿਹੜੀ ਤੁਹਾਡੀ ਕਮਿਟਮੈਂਟ ਹੈ। ਔਰ ਰਾਏ ਸਾਹਿਬ, ਜਿਹੜੇ ਨੌਜਵਾਨਾਂ ਦੀ ਟੀਮ ਤੁਸੀਂ ਲੈ ਕੇ ਆਏ ਹੋ, ਪਿੱਛੇ ਮੈਨੂੰ ਰਿੰਕੂ ਜੀ ਦੱਸ ਰਹੇ ਸੀ ਸਾਡੇ ਨੌਜਵਾਨਾਂ ਦੇ ਉੱਥੇ ਜਲੰਧਰ ਚ ਆਈਡਲ ਹੈ, ਕਹਿੰਦੇ ਪਰਾਂਠਿਆਂ ਦਾ ਬਹੁਤ ਕੰਮ ਹੈ ਸਾਰਿਆਂ ਦਾ। ਹਰੇਕ ਵਰਗ ਤੋਂ ਯੂਥ ਵੀ, ਮੈਚੁਰਿਟੀ ਵੀ ਸਾਡੇ 'ਚ ਦੂਜੇ ਸਾਥੀ ਆ ਰਹੇ, ਹਰੇਕ ਵਰਗ ਸਾਡੇ 'ਚ ਹੋ ਰਿਹਾ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਉਮੀਦ ਕਰਦਾ ਵੀ ਆਪਾਂ ਸਾਰੇ ਮਿਲ ਜੁਲ ਕੇ ਕੰਮ ਕਰ ਸਕਾਂਗੇ।
ਹਾਲਾਂਕਿ ਭਾਜਪਾ ਦਾ ਵਿਰੋਧ ਵੀ ਹੋ ਰਿਹਾ ਹੈ। ਇਸ ਵਿਰੋਧ ਦੇ ਚੱਲਦਿਆਂ ਫਿਰ ਵੀ ਭਾਜਪਾ ਦੀਆਂ ਜੜ੍ਹਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਹਰ ਪਾਰਟੀ ਦਾ ਇਹੀ ਹੁੰਦਾ ਹੈ ਕਿ ਹਰ ਸੂਬੇ ਦੇ ਵਿੱਚ ਜਾ ਕੇ ਉਹ ਆਪਣੇ ਆਪ ਨੂੰ ਪੂਰਾ ਕਾਇਮ ਕਰੇ, ਉੱਥੋਂ ਸੀਟਾਂ ਵੱਧ ਤੋਂ ਵੱਧ ਜਿੱਤਣ ਦੀ ਕੋਸ਼ਿਸ਼ ਕਰੇ। ਤੇ ਵੈਸੇ ਸਾਰੀਆਂ ਧਿਰਾਂ ਨੇ ਪੂਰਾ ਜ਼ੋਰ ਲਗਾਇਆ ਹੋਇਆ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਉਹ ਦਾਅਵੇਦਾਰੀਆਂ ਆਪਣੀਆਂ ਸਿੱਧ ਕਰ ਸਕਣ, ਪਰ ਭਾਜਪਾ ਨੇ ਵੀ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। ਹਾਲਾਂਕਿ ਕਿਸਾਨ ਭਾਜਪਾ ਦੇ ਖਿਲਾਫ ਨੇ, ਕਈ ਕਿਸਾਨ ਜਥੇਬੰਦੀਆਂ ਭਾਜਪਾ ਦਾ ਵਿਰੋਧ ਕਰ ਰਹੀਆਂ ਨੇ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਤਾਂ ਇਹ ਵੀ ਕਹਿ ਦਿੱਤਾ ਗਿਆ ਕਿ ਪਿੰਡਾਂ ਦੇ ਵਿੱਚ ਅਸੀਂ ਭਾਜਪਾ ਨੂੰ ਵੜਨ ਨਹੀਂ ਦੇਣਾ। ਹਾਲਾਂਕਿ ਪਰਨੀਤ ਕੌਰ ਜੋ ਪਟਿਆਲਾ ਤੋਂ ਭਾਜਪਾ ਦੇ ਆਗੂ ਨੇ, ਉਹਨਾਂ ਦੇ ਕੱਲ੍ਹ ਪੁਤਲੇ ਵੀ ਸਾੜੇ ਗਏ ਨੇ। ਇੱਕ ਕਿਸਾਨ ਦੀ ਜਾਨ ਚਲੀ ਗਈ ਸੀ ਜਦੋਂ ਉਹ ਪਰਨੀਤ ਕੌਰ ਹੋਰਾਂ ਦਾ ਵਿਰੋਧ ਕਰ ਰਹੇ ਸੀ। ਤੇ ਜਿੰਨੇ ਵੀ ਭਾਜਪਾ ਦੇ ਉਮੀਦਵਾਰ ਨੇ, ਆਏ ਦਿਨ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਸਭ ਦੇ ਚੱਲਦਿਆਂ ਕਈ ਵੱਡੇ ਲੀਡਰ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਸਿੱਧੇ ਤੌਰ ਦੇ ਉੱਤੇ ਕਹਿ ਸਕਦੇ ਹਾਂ ਕਿ ਸ਼੍ਰੋਮਣੀ Akali Dal ਅਤੇ ਕਾਂਗਰਸ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਝਟਕਾ ਲੱਗਿਆ। ਹਾਲਾਂਕਿ ਕਈ ਗੇੜ ਦੀਆਂ ਚੋਣਾਂ ਹੋ ਚੁੱਕੀਆਂ ਨੇ, ਪਰ ਪੰਜਾਬ ਦੇ ਵਿੱਚ ਇੱਕ ਜੂਨ ਨੂੰ VOTING ਹੋਣੀ ਹੈ ਤੇ ਚਾਰ ਜੂਨ ਨੂੰ ਨਤੀਜੇ ਸਭ ਦੇ ਸਾਂਝੇ ਹੀ ਆਉਣਗੇ। ਤਾਂ ਕੁੱਲ ਮਿਲਾ ਕੇ ਵੱਡੇ ਝਟਕੇ ਨੇ ਦੂਜੀਆਂ ਧਿਰਾਂ ਵਾਸਤੇ ਭਾਜਪਾ ਦੇ, ਜਿਨ੍ਹਾਂ ਨੇ ਦੂਜੀ ਆਪਣੀ ਧਿਰ ਛੱਡ ਦਿੱਤੀ ਹੈ ਤੇ ਭਾਜਪਾ ਦੇ ਵਿੱਚ ਸ਼ਮੂਲੀਅਤ ਕਰ ਲਈ ਹੈ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।